ਅਸੀਂ ਸਾਰੇ ਪਬਲਿਕ ਐਕਸ਼ਨ ਕਮੇਟੀ ਜਿਹੜੀ ਮੱਤੇਵਾੜਾ, ਉਹਦੇ ਮੈਂਬਰ ਆ। ਸਾਡੇ ਵੱਲੋਂ ਇੱਕ ਡਾਈਂਗ ਇੰਡਸਟਰੀ ਦੇ ਜਿਹੜੇ ਕਾਮਨ ਐਫਲੂਐਂਟ ਟਰੀਟਮੈਂਟ ਪਲਾਂਟ ਤਿੰਨ ਚੱਲਦੇ ਲੁਧਿਆਣੇ 'ਚ, ਬਹਾਦਰ ਕੇ, ਤਾਜਪੁਰ ਤੇ ਫੋਕਲ ਪੁਆਇੰਟ, ਇਹਨਾਂ ਦੇ ਬੰਦ ਕਰਨ ਵਾਸਤੇ ਇੱਕ ਐਨਜੀਟੀ ਦੇ ਵਿੱਚ ਕੇਸ ਲਗਾਏ ਗਏ ਸੀਗੇ। ਉਹ ਕਾਫੀ ਦੇਰ ਤੋਂ ਚੱਲ ਰਹੇ ਨੇ ਔਰ ਉਹਨਾਂ ਦੇ ਆਲਰੇਡੀ ਆਰਡਰ ਹੋਏ ਹੋਏ ਆ ਬੰਦ ਕਰਨ ਦੇ ਪੀਪੀਸੀਬੀ ਵੱਲੋਂ, ਪਰ ਪੀਪੀਸੀਬੀ ਉਹਨਾਂ ਆਰਡਰਸ ਨੂੰ ਲਾਗੂ ਨਹੀਂ ਕਰਾ ਰਿਹਾ ਤੇ ਉਹ ਆਰਡਰ ਜਿਹੜੇ ਆ ਕਾਗਜ਼ਾਂ 'ਚ ਹੀ ਰਹਿ ਗਏ। ਉਸ ਤੋਂ ਇਲਾਵਾ ਅਸੀਂ 30 ਅਗਸਤ ਨੂੰ ਇੱਕ ਪੁਲਿਸ ਨੂੰ ਕੰਪਲੇਂਟ ਦਿੱਤੀ ਸੀਗੀ ਕਿ Punjab ਪੋਲੂਸ਼ਨ ਕੰਟਰੋਲ ਬੋਰਡ ਦੇ ਅਫਸਰ ਤੇ ਡਾਈਂਗ ਇੰਡਸਟਰੀ ਦੇ ਜਿਹੜੇ ਸੀਈਟੀਪੀ ਚਲਾਉਣ ਵਾਲੇ ਜਿਹੜੇ ਲੋਕ ਹੈ, ਉਹਨਾਂ ਦੇ ਵੱਡੇ ਜਿਹੜੇ ਲੋਕ ਨੇ, ਅਫਸਰ ਨੇ, ਇਹਨਾਂ ਦਾ ਆਪਸ 'ਚ ਮਿਲੀ ਭੁਗਤ ਹੈ, ਜਿਹਦੇ ਕਰਕੇ ਇਹ ਬੰਦ ਨਹੀਂ ਕਰਾਏ ਜਾ ਰਹੇ। ਐਨਜੀਟੀ ਦੇ ਵਿੱਚ ਉਹਨਾਂ ਨੂੰ ਇਲੀਗਲ ਸਾਬਤ ਕਰਨ ਦੇ ਬਾਵਜੂਦ ਵੀ ਨਾ ਤਾਂ ਉਹ ਐਫਆਈਆਰ ਹੋਈ, ਨਾ ਸੀਈਟੀਪੀ ਬੰਦ ਹੋਏ। ਤੋਂ ਅਸੀਂ ਅੱਜ ਕਮਿਸ਼ਨਰ ਸਾਹਿਬ ਨੂੰ ਫਿਰ ਦੁਬਾਰਾ ਇੱਕ ਰਿਮਾਈਂਡਰ ਦੇਣ ਆਏ ਸੀ ਕਿ 30 ਅਗਸਤ ਨੂੰ ਅਸੀਂ ਟਿੱਬਾ ਥਾਣਾ ਜਿਹੜੀ ਕੰਪਲੇਂਟ ਦਿੱਤੀ ਸੀਗੀ, ਉਹ ਬਿਲਕੁਲ ਸਹੀ ਸਿੱਧ ਹੋ ਗਈ ਹੈ। 3 ਦਸੰਬਰ ਨੂੰ ਲੋਕ ਇੱਥੇ ਇਕੱਠੇ ਹੋਏ ਸੀਗੇ ਕਾਲੇ ਪਾਣੀ ਦੇ ਮੋਰਚੇ ਦੇ ਬੈਨਰ ਦੇ ਹੇਠ। ਉਸ ਵੇਲੇ ਬਹੁਤ ਵੱਡੇ ਇਕੱਠ ਦੇ ਅੱਗੇ ਸਰਕਾਰ ਨੇ, ਪੁਲਿਸ ਨੇ ਇਹ ਕਿਹਾ ਸੀ ਕਿ ਅਸੀਂ ਇੱਕ ਹਫ਼ਤੇ ਦੇ ਅੰਦਰ ਅੰਦਰ ਜੇ ਲੀਗਲੀ ਤੁਸੀਂ ਸਹੀ ਹੋਏ ਤਾਂ ਤਿੰਨੋਂ ਸੀਈਟੀਪੀ ਬੰਦ ਕਰਾ ਦਿਆਂਗੇ। ਉਹ ਜਿਹੜੀ ਲੀਗਲ ਸਹੀ ਹੋਣ ਦੀ ਗੱਲ ਸੀ, ਉਹ ਤਾਂ ਤਿੰਨ ਵਾਰੀ ਐਨਜੀਟੀ ਨੇ ਆਪ ਕਲੀਅਰ ਕਰ ਦਿੱਤੀ ਕਿ ਭਾਈ ਇਹ ਤਿੰਨੋਂ ਸੀਈਟੀਪੀ ਬੰਦ ਹੋਣੇ ਚਾਹੀਦੇ ਆ। ਤੇ ਜੇ ਹੁਣ ਇੰਨਾ ਕਲੀਅਰ ਹੋ ਗਿਆ ਤੇ ਹਾਲੇ ਵੀ ਬੰਦ ਨਹੀਂ ਕਰਾਏ ਜਾ ਰਹੇ, ਤੇ ਅਸੀਂ ਉਹਦਾ ਇੱਕ ਰਿਮਾਈਂਡਰ ਦੇਣ ਆਏ ਸੀਗੇ ਕਿ ਉਹਨੂੰ ਬੰਦ ਕਰਾਇਆ ਜਾਵੇ, ਕਿਉਂਕਿ ਅਗਲੀ ਤਰੀਕ ਜਿਹੜੀ ਹੈ ਉਹ 20 ਮਾਰਚ ਹੈ। ਤੇ ਅਸੀਂ ਕਿਉਂਕਿ ਐਨਜੀਟੀ ਨੇ ਪਿਛਲੀ 20 ਫਰਵਰੀ ਨੂੰ ਇਹ ਕਿਹਾ ਸੀਗਾ ਕਿ ਕੰਪਲਾਈਂਸ ਰਿਪੋਰਟ ਜਿਹੜੀ ਆ ਪੀਪੀਸੀਬੀ ਫਾਈਲ ਕਰੇ ਕਿ ਬੰਦ ਕਰਾਤੇ। ਹੁਣ ਪੀਪੀਸੀਬੀ ਨੇ ਨਾ ਤਾਂ ਬੰਦ ਕਰਾਏ, ਨਾ ਕੰਪਲਾਈਂਸ ਰਿਪੋਰਟ ਫਾਈਲ ਕੀਤੀ। ਇਸ ਕਰਕੇ ਅਸੀਂ ਇਹ ਕਹਿ ਰਹੇ ਹਾਂ ਕਿ ਅਸੀਂ ਨਾਨ ਕੰਪਲਾਈਂਸ ਰਿਪੋਰਟ ਫਾਈਲ ਕਰਾਂਗੇ। ਅਸੀਂ ਅੱਜ ਉੱਥੇ ਫੋਟੋਆਂ ਖਿੱਚਾਂਗੇ ਜਾ ਕੇ ਜਾਂ ਕੱਲ ਖਿੱਚਾਂਗੇ ਜਾ ਕੇ, ਤੇ ਉਹ ਜਿਹੜੀਆਂ ਫੋਟੋਆਂ ਹੈ ਮੀਡੀਆ ਨੂੰ ਵੀ ਦਿਆਂਗੇ, ਅਸੀਂ ਐਨਜੀਟੀ ਨੂੰ ਵੀ ਦਿਆਂਗੇ। ਤੇ ਅਸੀਂ ਮੀਡੀਆ ਨੂੰ ਵੀ ਰਿਕੁਐਸਟ ਕਰਦੇ ਹਾਂ ਕਿ ਭਾਈ ਸਾਰੇ ਇਹਦੇ ਜਾਂ ਫੋਟੋਆਂ ਜਿਹੜੀਆਂ ਤੁਸੀਂ ਲਗਾਓ, ਇਹਦੀਆਂ ਖਬਰਾਂ ਲਗਾਓ, ਜਿਹੜੀਆਂ ਖਬਰਾਂ ਕੱਲ ਤੇ ਪਰਸੋਂ ਲੱਗਣਗੀਆਂ ਇਹਦੇ ਬਾਰੇ, ਤਿੰਨੋਂ ਸੀਟੀਪੀ ਬਾਰੇ ਕਿ ਇਸ ਵੇਲੇ ਚੱਲ ਰਹੇ ਆ ਕਿ ਨਹੀਂ ਚੱਲ ਰਹੇ। ਜਿੰਨੀਆਂ ਖਬਰਾਂ ਲੱਗਣਗੀਆਂ ਉਹ ਅਸੀਂ ਜਿਹੜੀਆਂ ਐਨਜੀਟੀ ਭੇਜਾਂਗੇ। ਉਹ ਜਿੰਨੀਆਂ ਖਬਰਾਂ ਸਾਨੂੰ ਮਿਲਣਗੀਆਂ ਉਹ ਅਸੀਂ ਉਹਦੇ ਐਵੀਡੈਂਸ ਲਗਾਵਾਂਗੇ ਤੇ ਉਹ ਭੇਜਾਂਗੇ, ਨਾਲ ਜਿਹੜੇ ਫੋਟੋ ਵੀਡੀਓ ਐਵੀਡੈਂਸ ਹੈ ਐਨਜੀਟੀ ਨੂੰ ਦੇਵਾਂਗੇ। ਅਸੀਂ ਆਪਣੇ ਵੱਲੋਂ ਇੱਕ ਨਾਨ ਕੰਪਲਾਈਂਸ ਰਿਪੋਰਟ ਫਾਈਲ ਕਰਾਂਗੇ ਕਿ Punjab ਪੋਲੂਸ਼ਨ ਕੰਟਰੋਲ ਬੋਰਡ ਤੇ Punjab ਸਰਕਾਰ ਜਿਹੜੀ ਹੈ ਉਹ ਪਿਛਲੇ 4 ਮਹੀਨਿਆਂ ਤੋਂ ਬਹਾਨੇ ਮਾਰ ਰਹੀ ਹੈ, ਤੇ ਹੁਣ ਅਗਲੀ ਡੇਟ ਤੇ ਵੀ ਸਾਨੂੰ ਐਂ ਲੱਗਦਾ ਕਿ ਕੋਈ ਨਵਾਂ ਬਹਾਨਾ ਲੱਭ ਕੇ ਆਣਗੇ। ਉਹ ਅਸੀਂ 20 ਮਾਰਚ ਨੂੰ ਦੇਖਾਂਗੇ ਤੇ ਤੁਹਾਨੂੰ ਦੱਸਾਂਗੇ। ਤੋਂ ਇਹ ਬੇਸਿਕ ਅਪਡੇਟ ਹੈ ਜੀ।
ਇਹਦੇ ਵਿੱਚ ਤੁਹਾਨੂੰ ਹੋਰ ਦੱਸ ਦਈਏ ਕਿ ਅਸੀਂ ਪੁਲਿਸ ਕਮਿਸ਼ਨਰ ਜੀ ਨੂੰ, ਉਹਨਾਂ ਨੂੰ ਇਹ ਕਿਹਾ ਹੈ ਕਿ ਜਿਹੜਾ ਅਸੀਂ ਉੱਥੇ ਜਾ ਕੇ ਐਵੀਡੈਂਸ ਕਲੈਕਟ ਕਰਨੇ ਨੇ, ਤਾਂ ਕਿ ਉੱਥੇ ਦੁਬਾਰਾ ਤੋਂ ਕੋਈ ਇਦਾਂ ਦਾ ਮੁੱਦਾ ਨਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾਵੇ ਡਾਈਂਗ ਇੰਡਸਟਰੀ ਵਾਲੇ ਵੱਲੋਂ, ਕਿ ਜਿੱਦਾਂ 3 ਦਸੰਬਰ ਨੂੰ ਪ੍ਰਵਾਸੀ ਵਰਸਸ ਪੰਜਾਬੀ ਬਣਾਉਣ ਦੀ ਕੋਸ਼ਿਸ਼ ਹੋਈ ਸੀ।
ਤੇ ਅਸੀਂ ਇਹਨਾਂ ਨੂੰ ਕਿਹਾ ਕਿ ਸਾਨੂੰ ਉੱਥੇ ਇੱਕ ਪ੍ਰੋਪਰ ਜਿਹੜਾ ਹੈਗਾ ਪੁਲਿਸ ਪ੍ਰੋਟੈਕਸ਼ਨ ਰਵੇ ਕਿ ਅਸੀਂ ਆਪਣੇ ਐਵੀਡੈਂਸ ਜਿਹੜੇ ਕਲੈਕਟ ਕਰ ਸਕੀਏ, ਤਾਂ ਕਿ ਕੋਈ ਝੂਠਾ ਇਲਜ਼ਾਮ ਵੀ ਜਿਹੜਾ ਹੈਗਾ ਕੋਈ ਡਾਈਂਗ ਇੰਡਸਟਰੀ ਵਾਲੇ ਪਬਲਿਕ ਐਕਸ਼ਨ ਕਮੇਟੀ ਦੇ ਕਿਸੇ ਮੈਂਬਰ ਤੇ ਨਾ ਲਾ ਸਕਣ। ਮੀਡੀਆ ਵੀ ਉੱਥੇ ਜਾ ਕੇ ਇਹ ਚੀਜ਼ਾਂ ਨੂੰ ਕਵਰ ਕਰ ਸਕੇ ਕਿ ਚਾਹੇ ਤਾਜਪੁਰ ਰੋਡ ਦੇ ਉੱਤੇ ਜਿਹੜਾ ਹੈਗਾ ਦੋ ਜਗ੍ਹਾ ਜਿਹੜੇ ਪੈ ਰਹੇ ਆ ਉੱਥੇ ਪਾਣੀ ਇਕੱਠਾ, ਤੇ ਚਾਹੇ ਬਹਾਦਰ ਕੇ ਵਾਲਿਆਂ ਦਾ ਇੱਧਰ ਚਾਂਦ ਸਿਨੇਮੇ ਦੇ ਪੁਲ ਦੇ ਕੋਲ ਪੈ ਰਿਹਾ, ਇਹਨਾਂ ਦੋਨੋਂ ਜਗ੍ਹਾ ਦੇ ਉੱਤੇ ਜਿਹੜੇ ਆ ਐਵੀਡੈਂਸ ਜਿਹੜੇ ਪ੍ਰੋਪਰਲੀ ਕਲੈਕਟ ਕੀਤੇ ਜਾ ਸਕਣ।
ਦੇਖੋ, ਹਾਲਾਤ ਪੰਜਾਬ ਦੇ ਇਹ ਬਣ ਗਏ ਵੀ ਪੰਜਾਬ ਸਰਕਾਰ ਜਾਂ ਮੁੱਖ ਮੰਤਰੀ ਸਾਨੂੰ ਇਹ ਕਹਿੰਦਾ ਵੀ ਤੁਸੀਂ ਗੰਦਾ ਪਾਣੀ ਪੀ ਜਾਓ। ਅਸੀਂ 3 ਦਸੰਬਰ ਨੂੰ ਇਕੱਠ ਕੀਤਾ, ਲੋਕ ਇਕੱਠੇ ਹੋ ਗਏ, ਇੱਕ ਲੋਕ ਰਾਏ ਬਣੀ ਵੀ ਅਸੀਂ ਗੰਦਾ ਪਾਣੀ ਨਹੀਂ ਪੀਣਾ। ਇਹ ਕਹਿੰਦੇ ਜੀ ਅਸੀਂ ਪਹਿਲਾਂ ਲੀਗਲੀ ਚੈੱਕ ਕਰਾ ਲਈਏ। ਹੁਣ ਇਹ ਆ ਵੀ ਹੁਣ ਕੋਰਟ ਨੇ ਕਹਿਤਾ ਵੀ ਆ 13-14 ਸਾਲਾਂ ਤੋਂ ਬਿਨਾਂ ਕਿਸੇ ਕਾਗਜ਼ ਤੋਂ ਬੁੱਢੇ ਦਰਿਆ ਦੇ ਵਿੱਚ ਇਹ ਗੰਦਾ ਪਾਣੀ ਪਾਉਂਦੇ ਸੀ, ਜਿਹੜੇ ਸਾਡੇ ਲੋਕਾਂ ਨੂੰ, ਸਾਡੇ ਜਾਨਵਰਾਂ ਨੂੰ ਪੀਣਾ ਪੈਣ ਡਿਆ। ਇਹ ਇਕੱਲਾ ਪੰਜਾਬ ਨਹੀਂ, ਰਾਜਸਥਾਨ ਵੀ ਝੰਬਿਆ ਪਿਆ ਆ। ਹੁਣ ਕੋਰਟ ਨੇ ਕਹਿਤਾ, ਪਰ ਪੰਜਾਬ ਸਰਕਾਰ ਅੱਜ ਵੀ ਇਹ ਰੰਗਲਾ ਪਾਣੀ ਚਾਹੁੰਦੀ ਹੈ ਵੀ ਪੰਜਾਬ ਦੇ ਲੋਕ ਜਿਹੜਾ ਆ ਪੀਂਦੇ ਰਹਿਣ। ਉਸ ਚੀਜ਼ ਦਾ ਗੁੱਸਾ ਆ। ਅਸੀਂ ਇੱਕ ਪੁਲਿਸ ਕੰਪਲੇਂਟ ਦਿੱਤੀ ਸੀ, ਉਸ ਪੁਲਿਸ ਕੰਪਲੇਂਟ ਤੇ ਅੱਜ ਤੱਕ FIR ਦਰਜ ਨਹੀਂ ਹੋਈ। ਅੱਜ ਹੁਣ ਅਸੀਂ ਇੱਥੇ ਕਮਿਸ਼ਨਰ ਆਫਿਸ ਆਏ ਸੀ, ਇੱਕ ਤੇ ਉਹਦਾ ਸਟੇਟਸ ਜਾਣਨ ਵੀ ਉਸ ਕੰਪਲੇਂਟ ਤੇ ਤੁਸੀਂ ਕੀ ਕੀਤਾ। ਦੂਸਰਾ ਹੈਰਾਨੀ ਦੀ ਗੱਲ ਇਹ ਆ ਵੀ ਪੰਜਾਬ ਦੇ ਵਿੱਚ ਹੁਣ ਐਸਾ ਖਿੱਤਾ ਬਣ ਗਿਆ ਜਿਹਨੂੰ ਅਸੀਂ ਇੱਕ ਜਿੱਥੇ ਲੋਕਾਂ ਨੂੰ ਜਾਣ ਲੱਗਿਆਂ, ਚਾਹੇ ਉੱਥੇ ਮੀਡੀਆ ਨੇ ਜਾਣਾ ਚਾਹੇ ਆਮ ਲੋਕਾਂ ਨੇ ਜਾਣਾ, ਇੱਕ ਸਿਕਿਉਰਿਟੀ ਦੀ ਜਿਹੜੀ ਆ ਮੰਗ ਜਿਹੜੀ ਆ ਉਹ ਸਾਨੂੰ ਅੱਜ ਮਜਬੂਰੀ ਦੇ ਵਿੱਚ ਕਰਨੀ ਪਈ ਆ ਬਈ ਅਸੀਂ ਉੱਥੇ ਕੋਰਟ ਦੇ ਵਿੱਚ ਐਵੀਡੈਂਸ ਕਲੈਕਟ ਕਰਕੇ ਜਮ੍ਹਾਂ ਕਰਾਉਣਾ ਆ ਤੇ ਉਸ ਏਰੀਏ ਨੂੰ ਲੋਕਾਂ ਦੇ ਜਾਣ ਦੇ ਲਈ, ਵੇਖਣ ਦੇ ਲਈ, ਮੀਡੀਆ ਦੇ ਜਾਣ ਦੇ ਲਈ ਔਰ ਸਾਡੀ ਟੀਮ ਦੇ ਮੈਂਬਰਾਂ ਦੇ ਜਾਣ ਦੇ ਲਈ ਉੱਥੇ ਸੁਰੱਖਿਆ ਜਿਹੜੀ ਆ ਉੱਥੇ ਯਕੀਨੀ ਬਣਾਈ ਜਾਵੇ। ਦੇਖੋ, ਹੁਣ ਕੋਰਟ ਦੇ ਉੱਤੇ ਤੇ ਹੁਣ ਮੁੜ ਕੇ ਸਾਡੇ ਕੋਲੋਂ ਜਿਹੜੇ ਆਪਸ਼ਨ ਰਹਿ ਜਾਂਦੇ ਆ, ਸਾਨੂੰ ਗਵਰਨਰ ਨੂੰ ਅਸੀਂ ਮਿਲਾਂਗੇ, ਕਿਉਂਕਿ ਸਰਕਾਰ ਕੋਰਟ ਦੀਆਂ ਹਦਾਇਤਾਂ ਨੂੰ, ਇਹ ਚੁਣੀ ਹੋਈ ਸਰਕਾਰ ਆ, ਕੋਰਟ ਦੀਆਂ ਹਦਾਇਤਾਂ ਨੂੰ ਲਾਗੂ ਕਰਾਉਣ ਦੇ ਉੱਤੇ ਨਾਕਾਮ ਰਹੀ ਆ ਔਰ ਬਹੁਤ ਵੱਡਾ ਫੇਲੀਅਰ ਆ ਪੰਜਾਬ ਸਰਕਾਰ ਦਾ। ਔਰ ਦੂਸਰੀ ਗੱਲ ਇਹ ਹੈ ਵੀ ਇਹਦੇ ਨਾਲ ਜਿਹੜਾ ਘਾਣ ਹੋ ਰਿਹਾ ਉਹ ਵੀ ਬੜੀ ਵੱਡੀ ਗੱਲ ਆ। ਜਿਹੜੇ ਲੋਕ ਮਰ ਰਹੇ ਆ, ਜਿਹੜੇ ਸਾਡੇ ਜਵਾਕ ਮਰਦੇ ਪਏ ਆ, ਉੱਥੇ ਸਰਕਾਰ ਨੇ ਕਦੇ ਵੀ ਨੁਮਾਇੰਦਾ ਜਥੇਬੰਦੀਆਂ ਨਾਲ ਅੱਜ ਤੱਕ ਗੱਲਬਾਤ ਨਹੀਂ ਕੀਤੀ, ਪਰ ਜਿਹੜੇ ਕਲਪਰੇਟ ਆ ਉਹਨਾਂ ਦੇ ਨਾਲ ਸਰਕਾਰ ਬੈਠੀ ਰੋਜ਼ ਨਜ਼ਰ ਆਉਂਦੀ ਹੈ। ਉਹਨੂੰ ਅਸੀਂ ਮੀਡੀਆ ਦੇ ਵਿੱਚ ਵੀ ਵੇਖਦੇ ਆ, ਉਹਨੂੰ ਅਸੀਂ ਆਪਣੇ ਫੋਨਾਂ ਰਾਹੀਂ ਵੀ ਦੇਖਦੇ ਆ। ਕੋਈ ਮਾੜੀ ਜਿਹੀ ਗੱਲ ਹੁੰਦੀ ਆ, ਉਹਨਾਂ ਦੇ ਨਾਲ ਮੀਟਿੰਗਾਂ ਲਗਾਤਾਰ ਮਿਲਦੀਆਂ ਨੇ, ਤਾਂ ਉਹਦੇ ਤੋਂ ਸਮਝ ਆ ਜਾਂਦੀ ਹੈ ਸਰਕਾਰ ਲੋਕਾਂ ਵਾਲੇ ਪਾਸੇ ਖੜੀ ਹੈ ਕਿ ਮਾਫੀਆ ਵਾਲੇ ਪਾਸੇ ਖੜੀ ਹੈ। ਸਾਡੀ ਲੜਾਈ ਆ ਜਿਹੜੀ ਉਹ ਇਦਾਂ ਹੀ ਇਸੇ ਤਰੀਕੇ ਦੇ ਨਾਲ ਅੱਗੇ ਚੱਲਦੀ ਰਹੂਗੀ, ਪਰ ਪੰਜਾਬ ਦੇ ਲੋਕ ਹੁਣ ਇਸ ਵੇਲੇ ਇੰਨੇ ਕੁ ਤੰਗ ਆ ਚੁੱਕੇ ਆ ਵੀ ਕਦੇ ਨਹੀਂ ਸੋਚਿਆ ਸੀ ਵੀ ਪੰਜਾਬ ਦੇ ਕੋਲ ਪੀਣ ਵਾਲਾ ਪਾਣੀ ਜਿਹੜਾ ਆ ਉਹ ਗੰਦਾ ਹੋ ਜਾਊਗਾ।